ਆਹ ਸਾਡਾ ਪਾਰਕ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਸਾਡੇ ਪਿੰਡ ਵਾਲਿਆਂ ਨੇ ਜਾਲ ਲਾਤਾ ਸੀਗਾ ਵੀ ਇਹਦੇ ਅੰਦਰ ਕੋਈ ਡਿੱਗ ਨਾ ਜਾਵੇ। ਵੈਸੇ ਹੁਣ ਇਹ ਖੂਹ
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ ਵਲੌਗ ਵਿੱਚ ਸਵਾਗਤ ਆ ਤੇ ਅਸੀਂ ਉੱਠ ਗਏ ਆ ਦੋਨੋਂ ਜਣੇ।
ਆ ਦੇਖੋ ਗਾਇਜ਼, ਮੀਂਹ ਤੋਂ ਬਾਅਦ ਧੁੰਦ ਹੀ ਧੁੰਦ ਹੋਈ ਪਈ ਆ, ਕੁਛ ਵੀ ਨਜ਼ਰ ਨਹੀਂ ਆ ਰਿਹਾ।
ਦੋਸਤੋ, ਲਓ ਵੀ ਆਪਾਂ ਆ ਗਏ ਆ ਜੌਬ ਦੇ ਉੱਪਰੋਂ ਤੇ ਸਰਗੁਣ ਬਾਹਰ ਖੜੀ ਆ, ਵੈਨ ਦਾ ਇੰਤਜ਼ਾਰ ਕਰ ਰਹੀ ਆ। ਸੋ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਦੱਸਿਆ ਜਾਵੇ ਵੀ ਆਪਾਂ ਆ ਗਏ ਆ ਜੌਬ ਤੋਂ। ਤੇ ਉਸ ਤੋਂ ਬਾਅਦ ਦੇਖੋ ਤੁਸੀਂ, ਆ ਸਾਡੀ ਹੈਗੀ ਆ ਮੈਕਸੀ, ਤੇ ਮੈਕਸੀ ਨੇ ਬਹੁਤ ਹੀ ਮੇਰਾ ਨਿੱਘਾ ਸਵਾਗਤ ਕੀਤਾ ਸੀਗਾ। ਉਸ ਟਾਈਮ ਮੇਰੇ ਕੋਲ ਫੋਨ ਨਹੀਂ ਹੈਗਾ ਸੀ, ਨਹੀਂ ਤਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਣਾ ਸੀ। ਆਪਾਂ ਰੈਸਟ ਕਰਕੇ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ ਤੇ ਸਰਗੁਣ ਵੀ ਆ ਗਈ ਸੀ ਸਕੂਲੋਂ। ਸਰਗੁਣ, ਹੈਲੋ ਕਰ ਦੋ, ਹਾਈ ਕਰ ਦੋ। ਤੇ ਹੁਣ ਅਸੀਂ ਚੱਲੇ ਆ ਪਾਰਕ, ਯਾਨੀ ਕਿ 100 ਸਾਲ ਪੁਰਾਣਾ ਖੂਹ। ਵੈਸੇ ਤਾਂ ਹੁਣ ਉਹਨੂੰ 4 ਸਾਲ ਉੱਪਰ ਹੋ ਗਏ ਆ, 104 ਸਾਲ ਪੁਰਾਣਾ ਖੂਹ ਆ ਸਾਡੇ ਪਿੰਡ ਦੇ ਵਿੱਚ ਤੇ ਤੁਹਾਨੂੰ ਆਪਾਂ ਉਹ ਦਿਖਾਵਾਂਗੇ, ਨਾਲੇ ਵਿਖਾਵਾਂਗੇ ਸਾਡੇ ਪਿੰਡ 'ਚ ਬਣਿਆ ਹੋਇਆ ਪਾਰਕ। ਆਜੋ ਆਪਾਂ ਚੱਲਦੇ ਹਾਂ। ਲਓ ਜੀ, ਅਸੀਂ ਪਹੁੰਚ ਗਏ ਆ ਪਾਰਕ ਦੇ ਵਿੱਚ ਤੇ ਤੁਹਾਨੂੰ ਆਪਾਂ ਪੂਰਾ ਪਾਰਕ ਦਿਖਾਉਂਦੇ ਆ। ਪਿੱਛੋਂ ਤੁਸੀਂ ਦੇਖ ਸਕਦੇ ਹੋ ਤੇ ਇਧਰਲੀ ਸਾਈਡ ਸਾਡੇ ਜਿੰਮ ਬਣੇ ਹੋਏ ਆ ਪਾਰਕ ਦੇ ਵਿੱਚ ਤੇ ਪਾਰਕ ਤੁਹਾਨੂੰ ਦਿਖਾਉਂਦੇ ਆ ਫਰੰਟ ਤੋਂ। ਆਹ ਸਾਡਾ ਪਾਰਕ ਆ, ਤੁਸੀਂ ਦੇਖ ਸਕਦੇ ਹੋ। ਧੁੱਪ ਚੜੀ ਹੋਈ ਆ ਮੱਠੀ ਮੱਠੀ। ਆਪਾਂ ਪਾਰਕ ਦੇ ਅੰਦਰ ਐਂਟਰ ਕਰ ਚੁੱਕੇ ਆ ਤੇ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਪਾਰਕ ਚ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪਾਰਕ ਦੇ ਵਿੱਚ ਬੈਠਣ ਨੂੰ ਵੀ ਜਗ੍ਹਾ ਬਣੀ ਹੋਈ ਆ ਸਾਡੇ ਇੱਥੇ। ਘਾਹ ਵਗੈਰਾ ਸਰਦੀਆਂ ਕਰਕੇ ਥੋੜ੍ਹਾ ਜਿਹਾ ਸੁੱਕ ਗਿਆ ਤੇ ਇਹ ਜਦੋਂ ਜਿਵੇਂ ਜਿਵੇਂ ਗਰਮੀ ਦਾ ਮੌਸਮ ਆ ਰਿਹਾ, ਉਵੇਂ ਉਵੇਂ ਜਿਹੜਾ ਘਾਹ ਹੈਗਾ ਉਹ ਇਹਦੇ ਉੱਗ ਰਿਹਾ ਇੱਥੇ। ਤੇ ਇੱਥੇ ਬੈਠਣ ਨੂੰ ਬਹੁਤ ਵਧੀਆ ਜਗ੍ਹਾ ਬਣੀ ਹੋਈ ਆ, ਖਾਸ ਕਰਕੇ ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ, ਬਾਰਿਸ਼ ਤੋਂ ਇਹਦੇ ਬਣਿਆ ਹੋਇਆ। ਤੇ ਆਹ ਤੁਹਾਨੂੰ ਦਿਖਾਉਂਦੇ ਆ, ਇੱਧਰ ਸਾਡੇ ਇਹ ਬਣਿਆ ਹੋਇਆ 100 ਸਾਲ ਪੁਰਾਣਾ, 104 ਸਾਲ ਪੁਰਾਣਾ ਖੂਹ। ਤੇ ਇਹ ਜਿਹੜਾ ਖੂਹ ਆ, ਇਹ ਬਹੁਤ ਪੁਰਾਣਾ। ਸਾਡੇ ਪਿੰਡ ਦੇ ਲੋਕ ਇੱਥੋਂ ਪਹਿਲਾਂ ਇਸ ਖੂਹ ਦੇ ਵਿੱਚੋਂ ਪਾਣੀ ਭਰਦੇ ਹੁੰਦੇ ਸੀਗੇ। ਆਹ ਤੁਹਾਨੂੰ ਆਪਾਂ ਖੂਹ ਦਿਖਾਉਂਦੇ ਆ। ਇਹਦੇ ਉੱਪਰ ਇੱਥੇ ਸਾਡੇ ਪਿੰਡ ਵਾਲਿਆਂ ਨੇ ਜਾਲ ਲਾਤਾ ਸੀਗਾ ਵੀ ਇਹਦੇ ਅੰਦਰ ਕੋਈ ਡਿੱਗ ਨਾ ਜਾਵੇ। ਵੈਸੇ ਹੁਣ ਇਹ ਖੂਹ ਬੰਦ ਆ, ਸਿਰਫ ਇਹ ਖੂਹ ਬਣਾਇਆ ਗਿਆ ਹੁਣ ਇਹਦੇ ਲਈ ਦੇਖਣ ਵਾਸਤੇ, ਤਾਂ ਜੋ ਸਾਡੇ ਪਿੰਡ ਦੇ ਵਿੱਚ ਲੋਕ ਆਉਣ ਤੇ ਇਸ ਖੂਹ ਨੂੰ ਦੇਖਣ। ਵੀ ਇਹ ਸਾਡੇ ਪਿੰਡ ਦੇ ਸਰਪੰਚ ਨੇ, ਸਾਡੇ ਪਿੰਡ ਦੇ ਸਰਪੰਚ ਹਰਭਗਵਾਨ ਰਾਜਾ ਜੀ ਨੇ ਇਹਦੀ ਜਿਹੜੀ ਉਸਾਰੀ ਉਹ ਕਰਵਾਈ ਸੀਗੀ। ਤੇ ਇਧਰਲੇ ਪਿਛਲੇ ਪਾਸੇ ਵੀ ਬਣੇ ਹੋਏ ਆ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਬਣੇ ਹੋਏ ਆ, ਤਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਇੱਧਰ ਤੁਹਾਨੂੰ ਦਿਖਾਤਾ ਸੀ ਬੈਠਣ ਵਾਸਤੇ ਬਣਿਆ ਹੋਇਆ। ਤੇ ਇਹ ਜਿਹੜਾ ਖੂਹ ਆ, ਤੁਹਾਨੂੰ ਪ੍ਰੋਪਰ ਅਸੀਂ ਦਿਖਾ ਦਿੰਦੇ ਆ। ਇਹ ਜਿਹੜਾ ਖੂਹ ਆ, 104 ਸਾਲ ਪੁਰਾਣਾ ਖੂਹ ਆ।
ਤੇ ਇੱਕ ਸਾਡੇ ਪਿੰਡ ਦੇ ਪਰਲੀ ਸਾਈਡ, ਇਸ ਦੇ ਪਰਲੀ ਸਾਈਡ ਜਿਹੜਾ ਹੈਗਾ ਇੱਕ ਹੋਰ ਖੂਹ ਤਿਆਰ ਹੋ ਰਿਹਾ। ਸਾਡੇ ਪਿੰਡ ਦੋ ਖੂਹ ਸੀਗੇ, ਇੱਕ ਉਹ ਪਰਲੀ ਸਾਈਡ ਖੂਹ ਸੀਗਾ ਤੇ ਇੱਕ ਜਿਹੜਾ ਆਹ ਵਾਲਾ ਖੂਹ ਆ, ਇਹ 104 ਸਾਲ ਪੁਰਾਣਾ, ਉਹ ਵੀ ਇਹਦੇ ਨਾਲ ਹੀ ਆ ਖੂਹ, ਉਹ ਹਜੇ ਬਣ ਰਿਹਾ, ਤਿਆਰ ਹੋ ਰਿਹਾ। ਤੇ ਇਹ ਸਿਰਫ ਇੱਕ ਦੇਖਣ ਵਾਸਤੇ, ਇੱਕ ਯਾਦਗਾਰੀ ਵਾਸਤੇ ਬਣਾਇਆ ਸੀਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਖੂਹ ਬਣਿਆ ਹੋਇਆ ਹੈ। ਤੇ ਇਹਦੇ ਪਰਲੀ ਸਾਈਡ ਬੱਚਿਆਂ ਵਾਸਤੇ ਝੂਲੇ ਪੀਂਘੇ ਲਾਏ ਹੋਏ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਉਧਰ ਸਾਡੀ ਫੈਮਿਲੀ ਮਤਲਬ Reet ਤੇ ਸਰਗੁਣ ਤੇ ਮੇਰੀ ਸਿਸਟਰ, ਉਹ ਕੈਮਰੇ 'ਚ ਸਿਸਟਰ ਮੇਰੀ ਜਿਹੜੀ ਹੈਗੀ ਉਹ ਕੈਮਰੇ ਤੋਂ ਥੋੜ੍ਹਾ ਜਿਹਾ ਸੰਗਦੀ, ਉਹ ਆਉਂਦੀ ਨਹੀਂ। ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇੱਧਰ ਖੜ੍ਹਨ ਵਾਸਤੇ ਇਹਨਾਂ ਨੇ ਛੱਤ ਵਗੈਰਾ ਲਗਾ, ਬੱਚਿਆਂ ਵਾਸਤੇ ਝੂਲੇ ਵਗੈਰਾ ਲਾਏ ਹੋਏ ਆ। ਆਹ ਤੁਸੀਂ ਦੇਖ ਸਕਦੇ ਹੋ, ਜਿਹੜੀ ਸਰਗੁਣ ਆ ਉਹ ਸਾਹਮਣੇ ਤੁਹਾਨੂੰ ਦਿਸ ਰਹੀ ਹੋਣੀ ਆ, ਸਰਗੁਣ ਉੱਧਰ ਫਿਰਦੀ ਆ ਤੇ ਆਹ Reet ਪੀਂਘੇ 'ਤੇ ਝੂਟ ਰਹੀ ਆ। ਕਿਵੇਂ ਦਾ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ, ਸ਼ਾਂਤ ਸ਼ਾਂਤ।
ਹਾਂ, ਬਾਕੀ ਇੱਥੇ ਮਾਹੌਲ ਜਿਹੜਾ ਹੈਗਾ ਬਹੁਤ ਹੀ ਸ਼ਾਂਤੀ ਆ। ਸਰਗੁਣ, ਉਹ ਜੀ ਆ ਅਸੀਂ ਆ ਗਏ ਸੀ ਸਰਗੁਣ ਕੋਲੇ। ਸਰਗੁਣ,
ਹਾਂ।
ਕਾਹਦੇ ਤੇ ਝੂਟੇ ਲੈਣੇ ਆ?
ਮੈਨੂੰ ਉਹਦੇ ਵਿੱਚ।
ਉਹਦੇ ਵਿੱਚ ਝੂਟੇ ਲੈਣੇ ਆ। ਤੇ ਸਰਗੁਣ ਨੇ ਤਾਂ ਉਧਰ ਝੂਟੇ ਲੈਣੇ ਆ। ਹੈਂ, ਡਰ ਲੱਗਦਾ? ਇਹਦੇ ਤੇ ਬਹਿ ਜਾ, ਇਹਦੇ ਤੇ ਬਹਿ ਜਾ। ਲਓ ਜੀ, ਸਾਡੀ ਸਰਗੁਣ ਨੂੰ ਚਾਅ ਚੜਿਆ ਵਿਆ, ਉਹਨੂੰ ਸਮਝ ਨਹੀਂ ਆ ਰਹੀ ਵੀ ਕਿਹੜੀ ਤੇ। ਹੁਣ ਕਾਹਦੇ ਤੇ ਲੈਣੇ ਆ ਝੂਟੇ? ਚੱਲ ਵੀ ਦੇ ਆ ਇਹਨੂੰ ਝੂਟੇ। ਚਲੋ ਜੀ, ਸਰਗੁਣ ਝੋਲੀ ਦੇ ਵਿੱਚ ਬੈਠ ਕੇ ਝੂਟੇ ਲੈਂਦੀ ਹੋਈ। ਉਹ ਸਾਹਮਣੇ ਡੱਕ ਬੈਠੀ ਆ। ਆਹ ਦੇਖੋ ਡੱਕ।
ਪਾਣੀ 'ਚ।
ਹਾਂ, ਡੱਕ ਹੀ ਬੈਠੀ ਆ।
ਸਾਡੇ ਵਲੌਗਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਸੋ ਇੰਨੀ ਕੁ ਬੇਨਤੀ ਆ, ਵਲੌਗਾਂ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵਲੌਗ ਲੈ ਕੇ ਆਵਾਂਗੇ। ਅਸੀਂ ਤੁਹਾਨੂੰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜੀਆਂ ਵਧੀਆ ਵਧੀਆ ਚੀਜ਼ਾਂ ਬਣੀਆਂ ਹੋਈਆਂ ਦੇਖਣ ਯੋਗ ਆ, ਉਹ ਤੁਹਾਨੂੰ ਦਿਖਾਇਆ ਕਰਾਂਗੇ, ਜੇ ਤੁਸੀਂ ਸਾਡੇ ਇਸ ਤਰ੍ਹਾਂ ਦੇ ਵਲੌਗ ਪਸੰਦ ਕਰੋਗੇ ਤਾਂ। ਤੇ ਅਸੀਂ ਆਪਦੇ ਪਿੰਡ ਤੋਂ ਹੀ ਸ਼ੁਰੂਆਤ ਕੀਤੀ ਆ। ਇਸ ਤੋਂ ਬਾਅਦ ਤੁਹਾਨੂੰ ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ, ਪਰ ਉਹ ਵੀ ਤਾਂ ਜੇ ਤੁਸੀਂ ਸਾਡੇ ਵਲੌਗਾਂ ਨੂੰ ਪਿਆਰ ਕਰੋਗੇ, ਸਾਨੂੰ ਸਪੋਰਟ ਕਰੋਗੇ, ਕਿਉਂਕਿ ਅਸੀਂ ਤੁਹਾਡੀ ਸਪੋਰਟ ਨਾਲ ਹੀ ਆ। ਬਾਕੀ ਦੂਜੀ ਗੱਲ ਇਹ ਆ ਵੀ ਮੈਂ ਹੁਣ ਅਸੀਂ ਸਿਰਫ ਵਲੌਗਿੰਗ ਹੀ ਸ਼ੁਰੂ ਕਰਤੀ ਆ। ਅਸੀਂ ਦੋਨੇ ਹੁਣ ਮਤਲਬ ਤੁਸੀਂ ਰੱਖ ਲਓ ਵੀ ਜੌਬਲੈਸ ਵਾਲਾ ਕੰਮ ਹੀ ਆ। ਤੇ ਦੂਸਰਾ ਜਿਹੜੀ ਜੌਬ ਵਗੈਰਾ ਮੈਂ ਕਰਦਾ, ਉਹ ਬਿਲਕੁਲ ਸਿਰਫ ਨਾਂ ਮਾਤਰ ਹੀ ਆ। ਬਸ ਉੱਥੋਂ ਮੈਂ ਬਸ ਹਟ ਹੀ ਜਾਣਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਤੇ ਬਸ ਵਲੌਗਿੰਗ ਪੱਕੀ ਤੌਰ 'ਤੇ ਸ਼ੁਰੂ ਕਰ ਲੈਣੀ, ਉਹ ਵੀ ਤਾਂ ਕਰਕੇ ਕਿਉਂਕਿ ਤੁਸੀਂ ਸਾਨੂੰ ਸਪੋਰਟ ਕਰੋਗੇ, ਅਸੀਂ ਅੱਗੇ ਆਵਾਂਗੇ। ਕਿਉਂਕਿ ਜੇਕਰ ਤੁਸੀਂ ਵਧੀਆ ਚੀਜ਼ਾਂ ਨੂੰ ਅੱਗੇ ਲੈ ਕੇ ਆਓਗੇ ਨਾ, ਫੇਰ ਹੀ ਅੱਗੇ ਵਧੀਆ ਵਧੀਆ ਚੀਜ਼ਾਂ ਅੱਗੇ ਆਉਣਗੀਆਂ। ਸੋ ਬੇਨਤੀ ਆ, ਸਾਡੇ ਵਲੋਗਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਤੇ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ ਤੇ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਸਾਡੇ ਵਲੋਗ ਵੀ ਫੈਮਿਲੀ ਵਲੋਗ ਹੀ ਹੁੰਦੇ ਆ। ਸੋ ਬੇਨਤੀ ਆ, ਸਾਰਾ ਪਰਿਵਾਰ ਬਹਿ ਕੇ ਦੇਖਿਆ ਕਰੋ ਵਲੋਗ। ਸੋ ਮਿਲਦੇ ਆ ਅਗਲੇ ਵਲੋਗ ਦੇ ਵਿੱਚ, ਤੇ ਵਲੋਗ ਨੂੰ ਪੂਰਾ ਜ਼ਰੂਰ ਦੇਖਿਓ ਜੀ। Bye bye.